ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਘਰ ਆਉਣਾ ਜੀ ਪ੍ਰਾਹੁਣਿਆਂ ਨੇ ਲੱਡੂ ਲੈ ਕੇ। ਤਾਂ ਜਿਹੜੇ ਆਉਂਦੇ ਹੁੰਦੇ ਨਾ, ਜਿੱਦਾਂ ਵੀ ਹੁਣ ਦਾਦਕਿਆਂ ਵੱਲੋਂ ਨਾਨਕਿਆਂ ਦੇ ਘਰ ਲੱਡੂ ਆਉਣਗੇ ਤੇ ਸਾਨੂੰ ਬੜੀ ਖੁਸ਼ੀ ਹੈ। ਜੇ ਤੁਸੀਂ ਵੀ ਸਾਡੀ ਖੁਸ਼ੀ ਵਿੱਚ ਖੁਸ਼ ਆ ਤਾਂ ਕਮੈਂਟ ਕਰਕੇ ਜ਼ਰੂਰ ਸਾਨੂੰ ਵਧਾਈਆਂ ਜ਼ਰੂਰ ਦੇ ਦਿਓ ਜੀ। ਤੇ ਆਪਾਂ ਦੇਖੋ ਵੀ ਜੋ ਵੀ ਬਣਦਾ ਸਰਦਾ ਆ ਨਾ, ਜਿੰਨਾ ਕੁ ਆਪਣੇ 'ਚ ਹਿੰਮਤ ਆ, ਬਾਹਲਾ ਨਹੀਂ ਆਪਾਂ ਕਰ ਸਕਦੇ ਹੈਗੇ, ਜਿੰਨੀ ਕੁ ਹਿੰਮਤ ਆ ਓਨਾ ਕੁ ਆਪਾਂ ਜ਼ਰੂਰ ਕਰ ਲੈਂਦੇ ਆ। ਕੰਬਲ ਆਪਾਂ ਲੈ ਆਂਦੇ, ਭੈਣ ਜੀ ਦਾ ਸੂਟ ਲੈ ਆਂਦਾ ਆ, ਕਿਉਂਕਿ ਸਾਡੇ ਇਸੇ ਤਰ੍ਹਾਂ ਹੀ ਰਿਵਾਜ ਆ ਨਾ। ਤੇ ਆਪਾਂ ਇਹ ਗੁੜ ਤੇ ਚੌਲਾਂ ਦਾ ਸਾਡੇ ਸ਼ਗਨ ਹੁੰਦਾ ਆ। ਜਦੋਂ ਸਾਡੇ ਘਰ ਲੱਡੂ ਆਉਣੇ ਆ ਤਾਂ ਆਪਾਂ ਉਹਨਾਂ ਨੂੰ ਇਹ ਜਿਹੜਾ ਸ਼ਗਨ ਆ ਜ਼ਰੂਰ ਦੇਣਾ ਆ। ਸਾਡੇ ਗੁੜ ਚੌਲਾਂ ਦਾ ਸ਼ਗਨ ਜਿਹੜਾ ਬਹੁਤ ਮੰਨਿਆ ਜਾਂਦਾ ਆ। ਜੇ ਤੁਹਾਨੂੰ ਤੁਸੀਂ ਸਾਡੀ ਖੁਸ਼ੀ ਦੇ ਵਿੱਚ ਖੁਸ਼ ਆ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਜੇ ਨਹੀਂ ਕੀਤਾ ਤਾਂ। ਤੇ ਕਮੈਂਟਾਂ 'ਚ ਜ਼ਰੂਰ ਤੁਸੀਂ ਸੀ ਦੱਸਿਓ ਵੀ ਤੁਹਾਡੇ ਕਿਹੜੇ ਕਿਹੜੇ ਰਿਵਾਜ ਆ। ਇੱਧਰ ਜੀ ਆਪਾਂ ਸਾਰੀ ਤਿਆਰੀ ਕਰ ਲਈ ਆ, ਪ੍ਰਾਹੁਣੇ ਹਜੇ ਆਏ ਨਹੀਂ ਹੈ ਤੇ ਜਦੋਂ ਆਉਣਗੇ ਆਪਾਂ ਫੇਰ ਦਿਖਾਉਂਦੇ। ਹੋ ਸਕਦਾ ਸਾਨੂੰ ਵੀਡੀਓ ਬਣਾਉਣ ਦਾ ਚੇਤਾ ਵੀ ਭੁੱਲ ਜਾਵੇ, ਕਈ ਵਾਰੀ ਐਸੇ ਤਰ੍ਹਾਂ ਹੀ ਹੋ ਜਾਂਦਾ ਆ। ਆਪਾਂ ਸਬਜ਼ੀ ਬਣਾ ਲਈ, ਸਾਰੀ ਤਿਆਰੀ ਫੁੱਲ ਆ, ਕਿਉਂਕਿ ਰੋਟੀ ਖਾ ਕੇ ਅਸੀਂ ਚਲੇ ਜਾਣਾ ਆ। ਤਾਂ ਇੱਧਰ ਆ ਲਓ ਜੀ, ਹੁਣ ਸਾਡੇ ਲੱਡੂ ਆ ਗਏ। ਸਾਨੂੰ ਸੱਚੀ ਉਹੀ ਗੱਲ ਹੋਈ ਵੀ ਵੀਡੀਓ ਬਣਾਉਣ ਦਾ ਚੇਤਾ ਭੁੱਲ ਗਿਆ। ਹੁਣ ਤਾਂ ਜੀ ਵਾਪਸੀ ਦੀ ਤਿਆਰੀ ਆ। ਤੇ ਮੈਂ ਫਿਰ ਮੈਨੂੰ ਚੇਤਾ ਆਇਆ, ਮੈਂ ਕਿਹਾ ਚੱਲ ਬਣਾ ਲਾ ਹੁਣ ਇੰਨੀ ਕੁ। ਤੇ ਇੱਧਰ ਵੀਡੀਓ ਸਾਡੀ ਬਣਨ ਲੱਗ ਪਈ, ਵਹੁਟੀ ਬਣਾਉਣ ਲੱਗ ਪਈ। ਮੈਂ ਕਿਹਾ ਮੈਂ ਹਲੇ ਸਿਰ ਵੀ ਨਹੀਂ ਢੱਕਿਆ, ਤੂੰ ਇੱਦਾਂ ਨਾ ਵੀਡੀਓ ਬਣਾ, ਕਿਉਂਕਿ ਮੈਂ ਨੰਗੇ ਸਿਰ ਕਦੇ ਵੀ ਵੀਡੀਓ ਨਹੀਂ ਬਣਾਉਂਦੀ ਹੈਗੀ। ਇੱਧਰ ਸਾਡੇ ਭੈਣ ਜੀ ਹੁਣੀ ਆਏ ਆ। ਭੈਣ ਜੀ ਹੁਣੀ ਦੇਖੋ ਕਿੰਨੇ ਖੁਸ਼ ਆ। ਭੈਣ ਜੀ ਸਾਡੇ ਖੁਸ਼ ਹੀ ਰਹਿੰਦੇ ਆ, ਇੱਦਾਂ ਹੀ ਬਹੁਤ ਖੁਸ਼ ਰਹਿੰਦੇ ਆ, ਬਹੁਤ ਚੰਗੇ ਆ, ਇਹਨਾਂ ਦਾ ਬਹੁਤ ਚੰਗਾ ਸੁਭਾਅ ਆ। ਔਰ ਜੀ ਹੁਣ ਆਪਣੇ ਜਾਣ ਦੀ ਤਿਆਰੀ ਆ, ਆਪਾਂ ਮੈਂ ਵੀ ਨਾਲ ਜਾਣਾ ਆ, ਕਿਉਂਕਿ ਭੈਣ ਜੀ ਹੁਣੀ ਕਹਿੰਦੇ ਤੁਸੀਂ ਨਾਲ ਚੱਲੋ, ਵੀ ਤੁਹਾਨੂੰ ਹੀ ਸਾਰਾ ਪਤਾ ਆ ਰਿਸ਼ਤੇਦਾਰੀਆਂ ਦਾ। ਤੇ ਹੁਣ ਕਿਉਂਕਿ ਮੇਰੇ ਪੇਕੇ ਵਾਲੀ ਰਿਸ਼ਤੇ ਰਿਸ਼ਤੇਦਾਰੀ ਵਾਲੀ ਉਹਨਾਂ ਨੇ ਜਾਣਾ ਆ, ਤੇ ਹੁਣ ਆਪਾਂ ਚੱਲੇ ਆ ਜੀ ਉੱਧਰ। ਸਵੇਰ ਦੇ ਦਸ ਵੱਜ ਚੁੱਕੇ ਆ, ਗਰਮੀ ਵੀ ਬਹੁਤ ਜ਼ਿਆਦਾ ਹੋਈ ਆ। ਤੇ ਮੁੰਡਾ ਤੇ ਇਹ ਤਾਇਆ ਆ, ਤੇ ਤਾਏ ਨੂੰ ਬੜਾ ਚਾਅ ਆ। ਤਾਇਆ, ਚਾਚਾ ਤੇ ਦਾਦੀ ਆਏ ਆ ਜੀ ਲੱਡੂ ਲੈ ਕੇ ਸਾਡੇ ਘਰ। ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਤੁਸੀਂ ਕਮੈਂਟਾਂ ਰਾਹੀਂ ਦਿਓ। ਤੇ ਅਸੀਂ ਹੁਣ ਜੀ ਆ ਦੇਖੋ ਇੱਦਾਂ ਦੇ ਇੰਨੇ ਚਾਅ ਦੇ ਵਿੱਚ ਕਦੇ ਨਾ ਕਦੇ ਮੈਂ ਕੁਛ ਨਾ ਕੁਛ ਭੁੱਲਦੀ ਹੀ ਰਹਿੰਦੀ ਹਾਂ। ਹੁਣ ਗੁੜ ਚੌਲ ਅੰਦਰ ਭੁੱਲ ਗਏ, ਉਹ ਵੀ ਲੈ ਆਵਾਂ ਤੇ ਇਹ ਸਮਾਨ ਵਿੱਚ ਗੱਡੀ 'ਚ ਰੱਖ ਲੈਣਗੇ। ਤੇ ਤੁਸੀਂ ਸਾਡੀ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ। ਮੈਂ ਤਾਂ ਚੱਪਲਾਂ ਪਾ ਕੇ ਤੁਰ ਪਈ ਸੀ ਤੇ ਵਹੁਟੀ ਸਾਡੀ ਕਹਿੰਦੀ, ਮੰਮੀ ਤੁਸੀਂ ਹੋਰ ਜੁੱਤੀ ਪਾ ਲਓ, ਚੱਪਲਾਂ ਲਾਹ ਦਿਓ। ਮੈਂ ਕਹਿੰਦੀ ਪੁੱਛੋ ਹੀ ਕੁਛ ਨਾ, ਚਾਅ ਦੇ ਵਿੱਚ ਸਾਰਾ ਕੁਛ ਹੀ ਚੇਤਾ ਭੁੱਲ ਜਾਂਦਾ ਆ ਮੈਨੂੰ ਤਾਂ। ਤੇ ਆਪਾਂ ਹੁਣ ਚੱਲਦੇ ਹਾਂ ਜੀ। ਮੈਨੂੰ ਲੱਗਦਾ ਬਹੁਤ ਸਾਨੂੰ ਹਨੇਰਾ ਹੋ ਜਾਣਾ, ਸਾਡੀ ਰਿਸ਼ਤੇਦਾਰੀ ਬਹੁਤ ਦੂਰ ਦੂਰ ਆ। ਜਾਣ ਨੂੰ ਵੀ ਇੱਕ ਇੱਕ ਤੋਂ ਦੂਜੀ ਰਿਸ਼ਤੇਦਾਰੀ 'ਤੇ ਜਾਣ ਜਾਣ ਨੂੰ ਵੀ ਸਾਨੂੰ ਕਿਸੇ ਨੂੰ ਢਾਈ ਘੰਟੇ, ਕਿਸੇ ਨੂੰ ਘੰਟਾ, ਡੇਢ ਘੰਟਾ, ਇਸੇ ਤਰ੍ਹਾਂ ਸਾਨੂੰ ਟਾਈਮ ਜਿਹੜਾ ਲੱਗ ਜਾਣਾ ਆ। ਤੇ ਆਪਾਂ ਸਾਰਾ ਤੁਹਾਨੂੰ ਜੋ ਵੀ ਅਸੀਂ ਲੈ ਕੇ ਜਾਂਦੇ ਹਾਂ, ਘਿਓ ਲੈ ਕੇ ਜਾਂਦੇ ਹਾਂ, ਕੋਈ ਪੰਜੀਰੀ ਕਹਿ ਦਿੰਦਾ, ਉਹ ਵੀ ਤੁਹਾਡੇ ਨਾਲ ਵੀਡੀਓ ਜ਼ਰੂਰ ਸਾਂਝੀ।